ਸਰੀਰ ਜ਼ਰੂਰ ਜਵਾਬ ਦਿੰਦਾ, ਲੇਕਿਨ ਜਿਹੜੀ ਉਹ will power ਹੈ ਨਾ, ਬੰਦਾ ਕਹਿੰਦਾ ਕੋਈ ਗੱਲ ਨਹੀਂ ਯਾਰ, ਮੈਂ ਨਹੀਂ ਹਟਦਾ।
ਯਾਨੀ ਕਿ ਤੁਹਾਡਾ ਮੈਸੇਜ ਹੈ ਕਿ will power ਬੰਦੇ ਨੂੰ Strong ਹੋਣੀ।
ਪਾਵਰ ਹੋਣੀ ਚਾਹੀਦੀ। ਮੈਂ ਇਹ- ਇਹੀ will power ਜੇ ਬੰਦਿਆਂ 'ਚ ਹੋਵੇ, ਮੁੰਡੇ ਨਸ਼ੇ ਨਾ ਛੱਡ ਜਾਣ।
ਰਾਈਟ।
ਠੀਕ ਹੈ, thank you sir, thank you so much. ਤੁਹਾਡਾ ਬਹੁਤ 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 ਸ਼ੁਕ ਸ਼ੁਕਰੀਆ ਇੱਥੇ ਆਉਣ ਤੇ। ਮਤਲਬ ਇੱਕ ਆਵਾਜ਼ ਤੇ ਅ, ਜਿੰਨਾ ਵੀ ਪੰਜਾਬ ਦਾ ਪੱਤਰਕਾਰ ਭਾਈਚਾਰਾ ਨਾ, ਉਹਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਔਰ ਮੇਰੇ ਖਿਆਲ 'ਚ ਜਿਹੜੀ ਅੰਮ੍ਰਿਤਸਰ ਦਾ ਪ- ਪੱਤਰਕਾਰ ਭਾਈਚਾਰਾ, ਉਹਨੇ ਤਾਂ ਡਬਲ ਹੀ ਦੇ ਦਿੱਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਮੇਰਾ ਨਾਮ ਜੀ ਅਦਨਾਨ ਅਲੀ ਖਾਨ ਹੈ। ਮੈਂ ਅ, ਇੱਕ ਇੰਟਰਨੈਸ਼ਨਲ ਮਾਡਲ, ਐਕਟਰ ਹਾਂ ਤੇ ਪਿੱਛੇ ਕੁਝ ਥੋੜਾ ਮੋਟਾ ਫੇਮਸ ਹੋਇਆ ਜਾਂ ਅ, ਦੁਨੀਆ ਦੀ ਹਾਈਲਾਈਟ, ਮਤਲਬ ਹਾਈਲਾਈਟ ਹੋਇਆ ਮੈਂ। ਤੇ ਮੇਰਾ ਅੰਮ੍ਰਿਤਸਰ ਆਉਣ ਦਾ ਮਕਸਦ ਅ, ਇੱਕ ਸ਼ੁਕਰਾਨਾ ਸੀਗਾ, ਦਰਬਾਰ ਸਾਹਿਬ ਜਾ ਕੇ ਆਪਣਾ ਰੱਬ ਦੇ ਅੱਗੇ thank you ਬੋਲਣਾ ਕਿ ਰੱਬਾ, ਤੁਸੀਂ ਇੱਕ ਚੁਰੰਜਾ ਸਾਲ ਦੇ ਬੰਦੇ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਇਹ ਮੇਰੇ ਖਿਆਲ 'ਚ ਮੇ- ਮੇਰੇ ਜਿਹੜੇ ਨਾਲ ਦੀ ਉਮਰ ਦੇ ਹਮ ਉਮਰ ਹੁੰਦੇ ਨੇ, ਉਹ ਪੰਜਾਹ ਕੁ ਸਾਲ 'ਚ ਆ ਕੇ ਆਪਣਾ ਥੋੜ੍ਹਾ ਜਿਹਾ ਛੱਡ ਜਾਂਦੇ ਨੇ, ਬਟ ਰੱਬ ਨੇ ਪ- ਅਹ ਸਾਰੇ ਦਰਵਾਜ਼ੇ ਪਤਾ ਨਹੀਂ ਕਿਵੇਂ ਖੋਲ੍ਹੇ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੈਂ ਫੈਸ਼ਨ ਸ਼ੋਅ ਕੀ ਹੁੰਦੇ ਆ, ਕੀ ਨਹੀਂ। ਮੈਂ ਤਾਂ ਛੋਟਾ ਮੋਟਾ ਇੱਕ ਪੈਂਡੈਮਿਕ 'ਚ ਨਾ ਆਪਣੀ ਐਕਸਰਸਾਈਜ਼ ਸ਼ੁਰੂ ਕੀਤੀ ਸੀ। ਪੈਂਡੈਮਿਕ 'ਚ ਸਭ ਨੇ ਹੀ ਸ਼ੁਰੂ ਕੀਤੀ ਸੀ ਐਕਸਰਸਾਈਜ਼ਾਂ ਤੇ ਉਹਨਾਂ ਦਿਨਾਂ 'ਚ ਅ, ਲੋਕਾਂ ਨੇ ਬਾਅਦ 'ਚ ਅਬ ਜਾਂ ਆਪਣੀ ਲਾਈਫ 'ਚ ਆਏ ਲੋਕਾਂ ਨੇ ਛੱਡਤੀਆਂ ਤੇ ਮੈਂ ਆਪਣਾ ਅੱਗੇ ਕੰਟੀਨਿਊ ਕਰ ਲਿਆ, ਜਿਮਿੰਗ ਕਰ ਲਈ ਜਾਂ ਰਨਿੰਗ ਕਰਦਾ। ਉਹਦੇ ਨਾਲ ਮੇਰੇ ਨਾ ਫੇਸ ਤੇ ਇੱਕ ਗਲੋ ਆ ਗਿਆ ਸੀ। ਮੈਨੂੰ ਐਂ ਲੱਗ ਰਿਹਾ ਸੀ ਵੀ ਮੇਰੇ ਜਿਸਮ 'ਚ ਕੋਈ ਚੰਗੀ ਚੀਜ਼ ਹੋਈ ਹੈ। ਤੇ ਉਹਨੂੰ ਕਰਦੇ ਕਰਦੇ ਮੈਂ ਆਪਣੀਆਂ ਫੋਟੋਆਂ ਖਿੱਚ ਕੇ ਪਾਣੀਆਂ ਤਾਂ ਮੈਨੂੰ ਚੰਗੀਆਂ ਲੱਗਦੀਆਂ ਸੀਗੀਆਂ। ਤਾਂ ਕਿਸੇ ਨੇ ਟਵਿੱਟਰ ਤੇ ਆ ਕੇ ਕਿਹਾ ਜੀ ਫਿਲਮ ਹੈ ਕੋਈ, ਬਾਲੀਵੁੱਡ ਦੀ ਫਿਲਮ ਆਫਰ ਹੋਈ। ਉਹ ਅ, ਮੈਂ ਅਨਲੱਕੀ ਸੀਗਾ, ਉਸ ਉਹਨਾਂ ਦਿਨਾਂ 'ਚ ਅੰਮ੍ਰਿਤਪਾਲ ਜੀ ਦਾ ਇਸ਼ੂ ਪੈ ਗਿਆ ਇੱਥੇ ਅ, ਆਪਣੇ ਪੰਜਾਬ 'ਚ, ਚਾਰ ਪੰਜ ਦਿਨ ਬੰਦ ਸੀਗਾ ਤੇ ਉਹਦੇ ਕਰਕੇ ਉਹ ਫਿਲਮ ਵਾਲੇ ਚਲੇ ਗਏ। ਖੈਰ ਐ ਨਹੀਂ, ਬਾਅਦ 'ਚ ਨਹੀਂ ਬਣੀ ਗੱਲ। ਫਿਰ ਇੱਕ ਦੇ ਐਡ ਸ਼ੂਟ ਕਰ ਲਏ ਤੇ ਫਿਰ ਕਾਫੀ ਮਹੀਨੇ ਮੈਂ ਸੋਸ਼ਲ ਮੀਡੀਆ ਤੇ ਪਾਉਂਦਾ ਹੀ ਗਿਆ, ਇੰਸਟਾ ਤੇ ਪਿਕਚਰਾਂ। ਮੈਂ ਕਿਹਾ ਸ਼ਾਇਦ ਐਂ ਕੰਮ ਮਿਲਦਾ, ਐਂ ਐਡ ਸ਼ੂਟ ਮਿਲਦੀ ਹੈ। ਬਟ ਨਵੰਬਰ 'ਚ ਆ ਕੇ ਮੇਰੀ ਕਿਸਮਤ ਦੇ ਤਾਲੇ ਖੁੱਲ੍ਹੇ ਤੇ ਮੈਨੂੰ ਫੈਸ਼ਨ ਸ਼ੋਅ ਮਿਲੇ। ਫਿਰ ਫੈਸ਼ਨ ਸ਼ੋਅ ਐਸੇ ਮਿਲੇ ਕਿ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ। ਇੱਕ ਮਾਈਸੂਰ ਫੈਸ਼ਨ ਵੀਕ ਕੀਤਾ ਪੱਗ ਬੰਨ੍ਹ ਕੇ, ਜਿੱਥੇ ਮੈਂ ਸਿੱਧੂ ਮੂਸੇਵਾਲਾ ਵਾਲਾ ਜਿਹੜਾ ਸਿਗਨੇਚਰ ਸਟੈਪ ਹੈ ਥਾਪੀ ਵਾਲਾ, ਉਹ ਕੀਤਾ। ਉਹਨੇ ਉਹ ਕਾਫੀ ਫੇਮਸ, ਮਤਲਬ ਵਾਇਰਲ ਹੋਆ ਹੋਇਆ।
ਅਤੇ ਸਭ ਤੋਂ ਵੱਡੀ ਜਿਹੜੀ ਮੈਂ ਆਪਣੇ ਆਪ ਨੂੰ ਕਹਾਂਗਾ ਨਾ, ਮੈਂ ਇੱਕ ਸੋਸ਼ਲ ਮੀਡੀਆ ਦੀ ਦੇਣ ਹਾਂ। ਸੋਸ਼ਲ ਮੀਡੀਆ ਨੂੰ ਕਿਵੇਂ ਪੋਜ਼ੀਟਿਵਲੀ ਯੂਜ਼ ਕਰਕੇ ਜੇ ਮੈਂ ਅੱਜ ਕੁਛ ਬਣਿਆ ਤਾਂ ਸਿਰਫ ਉਹਦੇ ਕਰਕੇ, ਉਹਦੀ ਮਤਲਬ ਸੋਸ਼ਲ ਮੀਡੀਆ ਕਾਰਨ ਹੀ ਬਣਿਆ। ਪੈਂਡੈਮਿਕ 'ਚ ਕਾਫੀ ਹਾਊਸਵਾਈਫਸ ਨੇ ਸੋਸ਼ਲ ਮੀਡੀਆ ਯੂਜ਼ ਕਰਕੇ ਆਪਣੇ ਬਿਜ਼ਨਸ ਸਟਾਰਟ ਕੀਤੇ ਸੀਗੇ, ਕਾਫੀਆਂ ਨੇ ਆਪਣੀ ਕੁਕਿੰਗ ਲੈਸਨ ਸਟਾਰਟ ਕੀਤੇ ਸੀ ਔਨਲਾਈਨ, ਅਤੇ ਮੈਂ ਵੀ ਉਹਨਾਂ ਵਾਂਗੂ ਇੱਕ ਐਗਜ਼ਾਮਪਲ ਹਾਂ ਕਿ ਇਹਨੇ ਸੋਸ਼ਲ ਮੀਡੀਆ ਯੂਜ਼ ਕਰਕੇ ਇੱਕ ਪੋਜ਼ੀਟਿਵ ਵੇ ਨਾਲ ਆਪਣੇ ਆਪਣੀ ਜ਼ਿੰਦਗੀ ਨੂੰ ਚੇਂਜ ਕੀਤਾ। ਦੂਸਰੀ ਸੋਸ਼ਲ ਮੀਡੀਆ ਦਾ ਇੱਕ ਦੂਸਰਾ ਜਿਹੜੀ ਆਪਣੀ ਫੇਸ ਹੈ, ਜਿਹੜਾ ਨੈਗੇਟਿਵ ਸਾਈਡ ਹੈ ਉਹਦੀ, ਉਹ ਹੈਗੀ ਤੁਸੀਂ ਸੋਸ਼ਲ ਮੀਡੀਆ ਦੇ ਥਰੂ ਹੀ ਨਫ਼ਰਤ ਫੈਲਦੀ ਹੈ। ਮਤਲਬ ਜਿੰਨੀ ਆਪਣੇ ਦੇਸ਼ 'ਚ ਨਫ਼ਰਤ ਦਾ ਮਾਹੌਲ ਬਣਿਆ ਹੋਇਆ ਹੈ, ਇਹ ਤੁਸੀਂ ਗਰਾਊਂਡ 'ਤੇ ਜਾ ਕੇ ਦੇਖ ਲਓ, ਕਿਤੇ ਨਹੀਂ ਹੈ। ਬਾਹਰ ਨਿਕਲ ਕੇ ਦੇਖ ਲਓ ਕਿਤੇ, ਆਪਣੇ ਪੰਜਾਬ 'ਚ ਤਾਂ ਖੈਰ ਵੈਸੇ ਹੀ ਨਹੀਂ ਹੈ, ਤੁਸੀਂ ਦਿੱਲੀ ਵੀ ਚਲੇ ਜਾਓ ਤੇ ਸੜਕਾਂ 'ਤੇ ਬਿਲਕੁਲ ਨਹੀਂ ਹੈ, ਸਿਰਫ ਮੋਬਾਈਲ 'ਚ ਹੈ, ਸੋਸ਼ਲ ਮੀਡੀਆ 'ਤੇ ਹੈ। ਔਰ ਤੁਸੀਂ ਦੂਸਰੀ ਤਰਫ ਮੈਨੂੰ ਮੇਰੇ ਵਰਗੇ ਨੂੰ ਦੇਖੋਗੇ, ਉਹਨਾਂ ਨੇ ਸੋਸ਼ਲ ਮੀਡੀਆ ਤੋਂ ਹੀ ਬਣ ਕੇ ਇੱਕ ਪੋਜ਼ੀਟਿਵ ਵੇ ਨਾਲ ਬਾਹਰ ਆਇਆ। ਤਾਂ this is how ਤੁਸੀਂ ਕਿਵੇਂ ਯੂਜ਼ ਕਰਨਾ ਆਪਣੇ ਮੋਬਾਈਲ ਨੂੰ, ਆਪਣੀ ਸੋਸ਼ਲ ਮੀਡੀਆ, ਆਪਣੇ ਜੋ ਵੀ ਤੁਸੀਂ ਫੇਸਬੁੱਕ 'ਤੇ ਹੋ ਜਾਂ ਟਵਿੱਟਰ 'ਤੇ ਹੋ ਜਾਂ ਕਿਤੇ ਵੀ ਹੋ, ਤੁਸੀਂ ਕਿਵੇਂ ਪੋਜ਼ੀਟਿਵਲੀ ਯੂਜ਼ ਕਰਨਾ, ਕਿਵੇਂ ਤੁਸੀਂ ਆਪਣੀ ਜ਼ਿੰਦਗੀ ਬਦਲ ਬਦਲਣੀ ਹੈ, ਜਾਂ ਤੁਸੀਂ ਉਹ WhatsApp university ਦੀ ਜਿਹੜੀ ਉਹ you know ਹੇਟਰੇਡ ਹੈ ਉਹ ਫੈਲਾ ਕੇ ਤੁਸੀਂ ਆਪਣਾ ਤਾਂ ਦਿਮਾਗ ਖਰਾਬ ਕਰਨਾ ਹੀ ਕਰਨਾ, ਆਪਣੇ ਆਲੇ ਦੁਆਲੇ ਵਾਲਿਆਂ ਦਾ ਵੀ ਤੁਸੀਂ ਜ਼ਿੰਦਗੀ ਹਰਾਮ ਕਰ ਦੇਣੀ ਹੈ। ਅਤੇ ਮੇਰਾ ਤਾਂ ਇੱਕ ਸਭ ਨੂੰ ਮੈਸੇਜ ਇਹੀ ਦੇਣਾ ਹੈ ਕਿ ਜਿਹੜੀ ਇਹ ਨਫ਼ਰਤ ਦੇ ਮਾਹੌਲ ਤੋਂ ਬਾਹਰ ਨਿਕਲੋ। ਮੈਂ ਇੱਕ ਮਾਡਲ ਦੇ ਨਾਲ ਨਾਲ ਇੱਕ ਸੋਸ਼ਲਾਈਟ ਵੀ ਹਾਂ, ਅਤੇ ਪਿੱਛੇ ਇੱਕ ਮੈਂ ਤਿੰਨ ਅਪ੍ਰੈਲ ਨੂੰ ਨਾ ਇੱਕ ਇਫਤਾਰ ਪਾਰਟੀ ਕੀਤੀ ਸੀ ਔਰਗਨਾਈਜ਼ ਪਟਿਆਲੇ ਆਪਣੇ ਘਰ, ਅਤੇ ਉੱਥੇ ਖਹਿਰਾ ਸਾਹਿਬ ਵੀ ਆਏ ਸੀ, ਧਰਮਵੀਰ ਗਾਂਧੀ ਸਾਹਿਬ ਵੀ ਸੀਗੇ, ਮਜੀਠੀਆ ਸਾਹਿਬ ਬਾਈ ਚਾਂਸ ਕਿਸੇ ਗੱਲ ਪਿੱਛੇ ਨਹੀਂ ਆ ਪਾਏ, ਵਿਜੇਂਦਰ ਸਿੰਗਲਾ ਜੀ ਦਾ ਬੇਟਾ ਆਇਆ ਸੀਗਾ। ਉੱਥੇ ਅਸੀਂ ਸਿਰਫ ਇੱਕੋ ਹੀ ਕੰਮ ਕੀਤਾ, ਜਿੰਨਾ ਮੀਡੀਆ ਭਾਈਚਾਰਾ ਆਇਆ ਸੀਗਾ, ਸੀਗਾ ਵੀ ਅਸੀਂ ਬਾਈਟ ਦੇਣੀ ਹੈ, ਸਿਰਫ ਇੱਕ ਗੱਲ 'ਤੇ ਬੋਲਣਾ, ਕਮਿਊਨਲ ਹਾਰਮਨੀ 'ਤੇ ਥਰੂ ਪੰਜਾਬੀ ਭਾਈਚਾਰਾ। ਅਸੀਂ ਜਿਹੜਾ ਦੇਸ਼ ਨੂੰ ਇੱਕ ਪੂਰੇ ਆਪਣਾ ਮੈਸੇਜ ਦੇਣਾ ਚਾਹਿਆ ਕਿ ਜੀ ਤੁਸੀਂ ਦੇਸ਼ 'ਚ ਕਿਸ ਤਰੀਕੇ ਨਾਲ ਨਫ਼ਰਤ ਫੈਲੀ ਹੋਈ ਹੈ, ਅਤੇ ਪੰਜਾਬੀ ਭਾਈਚਾਰਾ ਦੇ ਸਟਰੋਂਗ ਮਤਲਬ ਹੋਣ ਦੇ ਕਾਰਨ ਅਸੀਂ ਕਮਿਊਨਲ ਹਾਰਮਨੀ ਦਾ ਮੈਸੇਜ ਦਿੱਤਾ। ਉਸ ਇਫਤਾਰ ਪਾਰਟੀ 'ਚ ਇਹ ਨਹੀਂ ਸੀਗਾ ਜਿਵੇਂ ਨਾਰਮਲ ਤੁਸੀਂ ਦੇਖਦੇ ਹੋ ਉਹ ਸਾਰੇ ਮੁਸਲਮਾਨ ਬੁਲਾ ਲੈਂਦੇ ਨੇ, ਉਹ ਟੋਪੀਆਂ ਪਾ ਕੇ ਆ ਜਾਂਦੇ ਨੇ ਦਾੜੀਆਂ ਵਾਲੇ, ਮੈਂ ਨਹੀਂ, ਉਹ ਡੇਢ ਸੌ ਬੰਦਾ ਸੀਗਾ, eighty percent of them were non Muslims and only twenty percent were eminent Muslims. ਕੋਈ ਪ੍ਰੋਫੈਸਰ ਸੀਗਾ, ਕੋਈ ਡਾਕਟਰ ਸੀਗਾ, ਐਂਡ ਬਾਕੀ ਜਿਹੜੇ ਅੱਸੀ ਪਰਸੈਂਟ ਨਾਨ ਮੁਸਲਿਮ ਸੀਗੇ ਉਹ ਵੀ ਸਾਰੇ ਐਮੀਨੈਂਟ ਪਰਸਨੈਲਿਟੀਜ਼ ਆਫ ਪੰਜਾਬ ਸੀਗੇ। ਉਹਨਾਂ ਨੂੰ ਪਤਾ ਲੱਗਿਆ ਕਿ ਨਾ ਇਫਤਾਰ ਪਾਰਟੀ, ਇਫਤਾਰ ਹੁੰਦਾ ਕੀ ਹੈ, ਰੋਜ਼ ਇਫਤਾਰ ਦਾ ਮਤਲਬ ਕੀ ਹੈ, ਕਿ ਰੋਜ਼ਾ ਚਲੋ ਖੋਲ੍ਹਦੇ ਉਹਨੂੰ ਇਫਤਾਰ ਕਹਿੰਦੇ ਨੇ। ਆਪਸ 'ਚ ਮਿਕਸ ਅਪ ਹੋਏ ਅਤੇ ਅਸੀਂ ਇੱਕ ਪੈਗਾਮ ਦੇਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਸੋਸ਼ਲ ਮੁੱਦੇ ਛੋਟੇ ਛੋਟੇ ਹੁੰਦੇ ਨੇ। ਮੈਂ ਜੇ ਜੇ ਆਪਣੀ ਅੱਜ ਮੈਨੂੰ ਥੋੜ੍ਹੀ ਜਿਹੀ ਰੱਬ ਨੇ ਕਾਮਯਾਬੀ ਦਿੱਤੀ ਹੈ ਤਾਂ ਮੈਂ ਇੱਕ ਸੋਸ਼ਲ ਮੁੱਦਿਆਂ 'ਤੇ ਆਵਾਜ਼ ਵੀ ਬਣਨਾ ਚਾਹੁੰਦਾ, ਨਹੀਂ ਤਾਂ ਫਾਇਦਾ ਕੀ ਹੈ ਮਾਡਲਿੰਗ ਦਾ, ਪੰਜ ਛੇ ਮਹੀਨੇ ਪੋਪੂਲਰ ਹੋਊਂਗਾ, ਘਰ ਜਾ ਕੇ ਬਹਿ ਜਾਊਂਗਾ। ਜੇ ਮੈਂ ਹਾਈਲਾਈਟ ਹੋਇਆ ਤਾਂ ਮੈਂ ਕੁਛ ਨਾ ਕੁਛ ਤਾਂ ਸਮਾਜ ਲਈ ਕਰਾਂ ਨਾ।
ਇੱਕ ਛੋਟਾ ਜਿਹਾ ਮੁੱਦਾ ਹੁੰਦਾ, ਦੁਨੀਆ ਆਪਣੇ ਬਰਥਡੇ ਮਨਾਉਂਦੀ ਹੈ ਜਾਂ ਤਿਉਹਾਰ ਮਨਾਉਂਦੀ ਹੈ, ਆਪਣੀ ਫੈਮਿਲੀ ਫਰੈਂਡਸ ਨਾਲ ਮਨਾਉਂਦੀ ਹੈ। ਇਸ ਈਦ 'ਤੇ ਬੱਚਿਆਂ ਨਾਲ ਮੈਂ ਜਾ ਕੇ ਆਪਣੀ ਈਦ ਮਨਾਈ, ਕਿਆ ਸਕੂਨ ਮਿਲਿਆ ਔਰ ਉਹਦਾ ਮੈਸੇਜ ਬੜਾ ਪੋਜ਼ੀਟਿਵ ਗਿਆ। ਮੈਨੂੰ ਲੱਗਦਾ ਹੁਣ ਤੁਸੀਂ ਦੀਵਾਲੀ 'ਤੇ ਦੇਖੋਗੇ ਇਹ ਚੀਜ਼ਾਂ ਕਾਫੀ ਦੁਨੀਆ ਕਰੂਗੀ। ਅਤੇ ਜੀ ਬਸ ਇਹ ਜਿਹੜੀ ਰੱਬ ਨੇ ਲਾਈਫ ਦਿੱਤੀ ਹੈ, ਦੁਬਾਰਾ ਮੈਂ ਸ਼ੁਕਰੀਆ ਕਰਨਾ ਚਾਹੁੰਦਾ। ਮਤਲਬ ਮੈਂ ਸਵੇਰੇ ਉੱਠਦੇ ਸਾਰ ਹੀ ਅੱਧਾ ਪੌਣਾ ਘੰਟਾ ਤਾਂ ਮੇਰਾ ਸ਼ੁਕਰਾਨੇ 'ਚ ਜਾਂਦਾ, ਕਿਉਂਕਿ ਬੰਦੇ ਦੀ ਜ਼ਿੰਦਗੀ 'ਚ ਡਾਊਨਫਾਲ ਵੀ ਕਾਫੀ ਆਉਂਦੇ ਹੁੰਦੇ ਨੇ। ਮੇਰੇ ਵਰਗੇ ਬੰਦੇ ਦੀ ਜ਼ਿੰਦਗੀ 'ਚ ਕਾਫੀ ਡਾਊਨਫਾਲ ਆਇਆ ਸੀ ਦੋ ਹਜ਼ਾਰ ਗਿਆਰਾਂ 'ਚ। ਉਸ ਤੋਂ ਬਾਅਦ ਮੈਂ ਜਦ ਦੁਬਾਰਾ ਉੱਠਿਆ, ਜੇ ਮੈਂ ਸਕਸੈਸਫੁਲ ਹੋਇਆ ਔਰ ਉਹ ਵੀ ਇੱਕ ਅਨਐਕਸਪੈਕਟਿਡ ਸਕਸੈਸ ਮਿਲੀ ਹੈ, ਅਤੇ ਉਹਨੂੰ ਮੈਂ ਗਵਾਉਣਾ ਤਾਂ ਨਹੀਂ ਚਾਹੁੰਦਾ, ਕੋਈ ਗਲਤੀ ਜ਼ਿੰਦਗੀ 'ਚ ਨਹੀਂ ਕਰਨਾ ਚਾਹੁੰਦਾ ਅਤੇ ਰੱਬ ਤੋਂ ਹਮੇਸ਼ਾ ਡਰ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਕਰਨਾ। ਹਾਂ, ਆਉਣ ਵਾਲੇ ਦਿਨਾਂ 'ਚ ਸ਼ਾਇਦ ਕੋਈ ਮਿਹਨਤ ਕਰ ਰਹੇ ਹਾਂ, ਕੋਈ ਫਿਲਮਾਂ ਫੁਲਮਾਂ ਆ ਜਾਣ ਜਾਂ ਕੋਈ ਹੋਰ ਸੀਰੀਅਲ ਸੂਰੀਅਲ ਜਾਂ ਕੁਛ ਵੀ ਆ ਜਾਵੇ, ਬਟ ਉਸ ਤੋਂ ਪਹਿਲਾਂ ਪੋਜ਼ੀਟਿਵਿਟੀ ਫੈਲਾ ਕੇ, ਚਾਹੇ ਉਹ ਸੋਸ਼ਲ ਮੀਡੀਆ 'ਤੇ ਚਾਹੇ ਉਹ ਗਰਾਊਂਡ 'ਤੇ, ਇੱਕ ਮੈਂ ਸਮਾਜ ਨੂੰ ਇੱਕ ਅੱਛੇ ਇਨਸਾਨ ਦਾ ਪੈਗਾਮ ਜ਼ਰੂਰ ਦੇਣਾ ਚਾਹੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਉਰੇ ਆਉਣ ਦਾ, thank you so much.
Sir, ਤੁਹਾਨੂੰ ਪ੍ਰੇਰਣਾ ਕਿਵੇਂ ਮਿਲੀ ਇਸ ਮਾਡਲਿੰਗ 'ਚ ਆਉਣ ਦੀ? ਜਿਵੇਂ ਇਸ ਉਮਰ 'ਚ ਆ ਕੇ ਤਾਂ ਆਦਮੀ ਰਿਟਾਇਰਮੈਂਟ ਲੈ ਲੈਂਦਾ ਹੈਗਾ, ਪਰ ਤੁਹਾਨੂੰ ਇਸ ਲਾਈਨ 'ਚ?
ਮੈਨੂੰ ਪ੍ਰੇਰਨਾ ਕਿਤੋਂ ਨਹੀਂ ਮਿਲੀ ਜੀ ਭਾਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ, ਇਹ ਮੈਂ ਜਦ ਆਪਣਾ ਵਰਕਆਊਟ ਕਰਕੇ ਮਤਲਬ ਰਨਿੰਗ ਕਰਦਾ ਸੀ ਜਾਂ ਜਿੰਮ ਜਾਂਦਾ ਸੀਗਾ, ਉਹ ਜਦ ਮੈਨੂੰ ਆਪਣੀ ਆਪ ਨੂੰ ਮੈਂ ਦੇਖਦਾ ਸੀ ਨਾ, ਮੈਨੂੰ ਆਪਣੇ ਆਪ ਮਹਿਸੂਸ ਹੁੰਦਾ ਸੀ ਕਿ ਮੈਂ something good is happening to me, ਅਤੇ ਮੈਂ ਉਹ ਉਹ ਦੇਖ ਕੇ ਫੋਟੋਆਂ ਪਾਈਆਂ। ਅਤੇ ਮੈਨੂੰ ਨਹੀਂ ਪਤਾ ਸੀ ਫੈਸ਼ਨ ਸ਼ੋਅ ਕੀ ਹੁੰਦਾ, ਮਾਡਲਿੰਗ ਦਾ ਮੈਨੂੰ ਨਹੀਂ ਪਤਾ ਸੀਗਾ। ਉਹ ਪਾਈ, ਉੱਥੋਂ ਇੱਕ ਫਿਲਮ ਆਫਰ ਹੋਈ, ਚਲੋ ਉਹ ਨਹੀਂ ਮਿਲੀ। ਉਸ ਤੋਂ ਬਾਅਦ ਇੱਕ ਐਡ ਮਿਲ ਗਈ, ਫਿਰ ਫੈਸ਼ਨ ਸ਼ੋਅ ਆਪਣੇ ਆਪ ਮੈਨੂੰ ਰੱਬ ਨੇ ਆਪ ਹੀ ਨਾ ਜਿਵੇਂ ਬਾਂਹ ਫੜ ਕੇ ਮੈਨੂੰ ਐਂ ਤੋਰਤਾ ਉਸ ਪਾਸੇ ਨੂੰ। ਮੈਨੂੰ ਮੇਰੇ ਮੇਰੇ 'ਚ ਮਾਡਲ ਬਣਨ ਦੀ ਖੁਆਇਸ਼ ਉਹ ਨਹੀਂ ਸੀ। ਹਾਂ, ਅੱਜ ਦੀ ਸਾਲਟ ਐਂਡ ਪੈਪਰ ਲੁੱਕ ਕੇ ਜ਼ਰੂਰ ਮੇਰਾ ਇੱਕ, ਮੈਂ ਵੀ ਤੁਹਾਡੇ ਵਾਂਗੂ ਸਭ ਵਾਂਗੂ ਬਾਲ ਕਾਲੇ ਕਰਾਉਂਦਾ ਸੀਗਾ, ਮੇਰੀ ਫਰੈਂਚ ਬੀਅਰਡ ਹੁੰਦੀ ਸੀ ਅਤੇ ਉਹ ਸਟਾਈਲਿਸਟ ਸੀਗਾ ਦਿੱਲੀ ਮੇਰਾ ਇੱਕ ਆਲਮ ਕਰਕੇ ਮੁੰਡਾ, ਉਹ ਕਹਿੰਦਾ ਸਰ ਆਹ ਸਾਲਟ ਐਂਡ ਪੈਪਰ ਲੁੱਕ ਬੜੀ ਚੱਲਦੀ ਹੈ, ਤੁਸੀਂ ਕਰ ਲਓ। ਅਤੇ ਮੈਂ ਕਿਹਾ ਤੂੰ ਘਰੋਂ ਛਿੱਤਰ ਪਵਾਏਂਗਾ ਮੇਰੇ। ਉਹੀ ਗੱਲ ਹੋਈ, ਉਹਨੇ ਮੈਂ ਰੱਖ ਲਿਆ ਅਤੇ ਸਾਰੇ ਘਰੋਂ ਮੇਰੇ ਮਾਮਾ ਜੀ ਹੋਣੀ ਦਾ ਬੁੜਾ ਲੱਗਣ ਲੱਗ ਗਿਆ, ਸਾਤੋਂ ਵੀ ਬੁੜਾ ਲੱਗਣ ਲੱਗ ਗਿਆ। ਫਿਰ ਇੱਕ ਚੀਜ਼ ਹੁੰਦੀ ਹੈ ਜ਼ਿੰਦਗੀ 'ਚ, ਕਦੇ ਵੀ ਕੋਈ ਵੀ ਆਪਣਾ ਕੰਮ ਕਰਨਾ ਨਾ, ਲੋਕ ਕੀ ਕਹਿਣਗੇ ਭੁੱਲ ਜਾਓ। ਜਿੱਦਣ ਤੁਸੀਂ ਇਹ ਵਾਲੀ ਮੈਂਟੈਲਿਟੀ ਛੱਡਤੀ, ਤੁਸੀਂ ਆਪਣੇ ਸਾਰੇ ਬੰਦੇ ਆਪਣੇ ਜਿੰਨੇ ਵੀ ਪੈਸ਼ਨ ਪਰਸਿਊ ਕਰ ਸਕਦੇ ਹੋ। ਆਪਾਂ ਅੱਧੇ ਬੰਦੇ ਇਸੀ ਗੱਲ ਤੋਂ ਕੋਈ ਕੰਮ ਨਹੀਂ ਕਰਦੇ, ਲੋਕ ਕੀ ਕਹਿਣਗੇ। ਜ਼ਿੰਦਗੀ ਜਿਓ, ਜ਼ਿੰਦਾ ਦਿਲ ਵਾਂਗੂ ਜਿਓ, ਚੰਗੀ ਜ਼ਿੰਦਗੀ ਜਿਓ, ਪੋਜ਼ੀਟਿਵ ਜ਼ਿੰਦਗੀ ਜਿਓ, ਜ਼ਿੰਦਗੀ ਦੇ ਮਜ਼ੇ ਲੁੱਟੋ। ਬੜੀ ਛੋਟੀ ਜਿਹੀ ਹੈ ਇਹ, ਦੁਬਾਰਾ ਨਹੀਂ ਮਿਲਦੀ। ਉਹ ਪਤਾ ਨਹੀਂ ਹੁਣ ਉਹ ਦੁਨੀਆ ਕਹਿੰਦੀ ਹੁੰਦੀ ਆ ਸੱਤ ਜਨਮ, ਮੈਨੂੰ ਤਾਂ ਪਤਾ ਨਹੀਂ, ਆਪਾਂ ਨੂੰ ਤਾਂ ਇੱਕੋ ਦਾ ਪਤਾ ਜਿਹੜੀ ਚੱਲ ਰਹੀ ਹੈ। ਇਸ ਲਈ ਇਹੀ ਹੈ ਜੀ ਜ਼ਿੰਦਗੀ, ਠੀਕ ਹੈ। ਅਤੇ ਮੈਂ ਜਾਊਂਗਾ ਹੁਣ ਰਾਤੀ ਦਰਬਾਰ ਸਾਹਿਬ ਜਾਊਂਗਾ ਅਤੇ ਕਦੇ ਕਿਸੇ ਨੇ ਆਪਾਂ ਨਾਲ ਆਉਣਾ ਹੋਵੇ, ਆ ਕੇ ਉੱਥੇ ਮੱਥਾ ਟੇਕੀਏ। ਮੈਂ ਤਾਂ ਅੱਧਾ ਪੌਣਾ ਘੰਟਾ ਘੰਟਾ ਬੈਠੂੰਗਾ ਅਤੇ ਰੱਬ ਦੇ ਅੱਗੇ ਇੱਕ ਵਾਰਤਾਲਾਪ ਕਰੂੰਗਾ ਵੀ ਰੱਬਾ, ਜਿਹੜਾ ਤੈਨੇ ਦੇ ਦਿੱਤਾ, ਪਹਿਲਾਂ ਤਾਂ thank you ਹੈ ਅਤੇ ਇਹਨੂੰ ਮੇਨਟੇਨ ਕਰਨ ਦੀ ਹਿੰਮਤ ਦੇ ਦੀ ਕਿਤੇ।
ਤੇ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਤੇ ਜਿਹੜੇ ਏਜ ਲਿਮਿਟ ਕ੍ਰਾਸ ਕਰ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਹ ਤੋਂ ਸੱਠ ਨਾਲ ਜੋੜ ਲਓ ਜੀ ਨਾਲ।
ਪੰਜਾਹ ਤੇ ਸੱਠ ਵੀ ਜੋੜ ਲਈਏ।
ਹਾਂਜੀ, ਵੀ ਉਹ ਜਿਹੜੇ ਸਾਡੀ ਉਮਰ ਦੇ ਨੇ, ਉਹਨਾਂ ਨੂੰ ਵੀ ਕੀ ਮੈਸੇਜ?
ਦੇਖੋ ਜੀ, ਮੈਸੇਜ ਤਾਂ ਮੈਂ ਇਹ ਦੇਣਾ ਚਾਹੂੰਗਾ ਕਿ ਆਪਾਂ ਨੂੰ ਜਿਹੜਾ ਵਰਕਆਊਟ ਹੈ ਨਾ, ਬਾਡੀ ਦਾ ਵਰਕਆਊਟ ਜੇ ਆਪਾਂ ਉਹ ਕਰਦੇ ਹਾਂ, ਇੱਕ ਤਾਂ ਆਪਣੀ ਹੈਲਥ ਠੀਕ ਹੁੰਦੀ ਹੈ, ਇੱਕ ਉਹਦੇ ਨਾਲ ਜਿਹੜੀ ਤੁਹਾਡੀ ਮਾਈਂਡ ਦੀ ਹੈਲਥ ਹੈ ਨਾ, ਉਹ ਸੁਧਰਦੀ ਹੈ। ਜਿਹੜਾ ਤੁਸੀਂ ਰਿਫਰੈਸ਼ ਹੁੰਦਾ ਤੁਹਾਡਾ ਮਾਈਂਡ, ਜਿਹੜੀ ਤੁਹਾਡੇ ਮਾਈਂਡ 'ਚੋਂ ਨੈਗੇਟਿਵਿਟੀ ਖਤਮ ਹੋ ਜਾਂਦੀ ਹੈ ਔਰ ਤੁਸੀਂ ਇੱਕ ਪੋਜ਼ੀਟਿਵ ਬੰਦੇ ਬਣ ਕੇ ਆਉਂਦੇ ਹੋ। ਇਸ ਵਕਤ ਮੈਂ ਤੁਹਾਡੇ ਅੱਗੇ ਬੈਠਾ, ਮੇਰੇ ਬੈਕ 'ਤੇ ਚਾਰ ਪੰਜ ਵੱਡੀਆਂ ਵੱਡੀਆਂ ਪ੍ਰੋਬਲਮ ਮੇਰੀ ਜ਼ਿੰਦਗੀ 'ਚ ਚੱਲ ਰਹੀਆਂ, ਸਭ ਦੀ ਜ਼ਿੰਦਗੀ ਚੱਲਦੀਆਂ ਹੁੰਦੀਆਂ। ਜੇ ਮੈਂ ਨੈਗੇਟਿਵ ਹੋਵਾਂ ਨਾ, ਉਹ ਮੈਂ ਨੈਗੇਟਿਵਿਟੀ ਕਰਕੇ ਉਹਨੂੰ ਡਿਪਰੈਸ਼ਨ 'ਚ ਜਾਂ ਉਹ ਬਾਰੇ ਸੋਚੀ ਜਾਊਂਗਾ, ਬੜਾ ਉਦਾਸ ਹੋ ਕੇ ਬੈਠਾ ਰਹੂੰਗਾ। ਅੱਜ ਮੈਂ ਪੋਜ਼ੀਟਿਵ ਫਰੇਮਵਰਕ 'ਚ ਆ ਮਾਈਂਡ ਦੇ, ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਆ ਗਈ ਆ ਗਈ, ਆਪਣੇ ਆਪ ਸੋਲਵ ਹੋ ਜੂਗੀ। ਮਤਲਬ ਇਨ ਦਾ ਸੈਂਸ, ਤੁਸੀਂ ਜਦ ਵਰਕਆਊਟ ਕਰਦੇ ਹੋ ਸਰੀਰ ਦਾ, ਤੁਹਾਡਾ ਮਾਈਂਡ ਜਿਹੜਾ ਪੋਜ਼ੀਟਿਵ ਹੁੰਦਾ, ਉਹ ਤੁਸੀਂ ਫਿਰ ਹਰ ਲਾਈਫ ਦੀ ਹਰ ਸਮੱਸਿਆ ਨੂੰ ਪੋਜ਼ੀਟਿਵ ਵੇ ਨਾਲ ਸੋਚਦੇ ਹੋ।
ਤੇ ਸਰ, ਜਿਹੜੀ ਤੁਹਾਨੂੰ ਫਸਟ ਟਾਈਮ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਸੀ ਇਸ ਕਰਨ ਨੂੰ?
ਸਰ, ਮੁਸ਼ਕਿਲਾਂ ਤਾਂ ਆਉਂਦੀਆਂ ਹੀ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਮਜ਼ਾਕ ਉੱਡਦਾ ਤੁਹਾਡਾ, ਉਹ ਹੁਣ ਤੁਸੀਂ ਆਪ ਦੇਖੋ ਨਾ ਵੀ ਇੱਕ ਚੁਰੰਜਾ ਸਾਲ ਦਾ ਬੰਦਾ ਰੋਜ਼ ਫੋਟੋਆਂ ਪਾ ਰਿਹਾ ਇੰਸਟਾ 'ਤੇ ਜਵਾਕਾਂ ਵਾਂਗੂ, ਅਤੇ ਉਹ ਮਜ਼ਾਕ ਤਾਂ ਉਡੂਗਾ ਹੀ। ਮਤਲਬ ਜਿਹੜੇ ਵੀ ਮੈਨੂੰ ਮਜ਼ਾਕ ਉਡਾ ਰਹੇ ਸੀਗੇ, ਉਹ ਰਾਈਟ ਸੀਗੇ, ਉਹ ਆਪਣੀ ਗੱਲੋਂ ਬਿਲਕੁਲ ਸੀਗੇ, ਲੇਕਿਨ ਮੈਂ ਢੀਠ, ਮੈਂਨੇ ਕਿਹਾ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕ ਕੀ ਸੋਚਣਗੇ ਮੈਂ ਸੋਚਣਾ ਨਹੀਂ, ਮੈਂ ਤਾਂ ਮੈਨੂੰ ਚੰਗਾ ਲੱਗਦਾ ਮੈਂ ਕਰੂੰਗਾ।
ਸਰ, ਕੋਈ ਦੱਸੋ ਕੋਈ ਆਪਣੀ ਕੋਈ ਜਿਹੜੀ।
ਤੇ ਖਹਿਰਾ ਸਾਹਿਬ ਨੂੰ ਮਿਲਿਆ ਕਿੰਨਾ ਚਿਰ ਹੋ ਗਈ?
ਖਹਿਰਾ ਸਾਹਿਬ ਨਾਲ ਮਿਲਦੇ ਰਹਿਣਾ ਜੀ, ਉਹਨਾਂ ਨਾਲ ਪੁਰਾਣੀ ਵਾਕਫੀਅਤ ਹੈ ਖਹਿਰਾ ਸਾਹਿਬ ਨਾਲ।
ਮਿਲਦੀ
ਆਹ ਹੁਣੀ ਮੇਰੇ ਈਦ 'ਤੇ ਘਰ ਆ ਕੇ ਨਾ, ਆਪਣਾ ਰੋਜ਼ਾ ਇਫਤਾਰੀ 'ਤੇ ਘਰ ਆ ਕੇ ਗਏ ਸੀਗੇ। ਹੁਣ ਕੈਂਪੇਨਿੰਗ 'ਚ ਨਾਲ ਲੱਗੂਗਾ ਉਹਨਾਂ ਦੇ ਮੈਂ ਐਕਚੁਅਲੀ।
ਉਹਨਾਂ ਦੀ ਨੇਚਰ ਕਿੱਦਾਂ ਦੀ?
ਉਹ ਜੀ ਬੜਾ ਸੱਚਾ ਬੰਦਾ ਔਰ ਦਲੇਰ ਬੰਦਾ। ਮਤਲਬ ਮੈਂ ਪੋਲੀਟੀਸ਼ੀਅਨ ਬੜੇ ਬੜੇ ਦੇਖੇ ਨੇ, ਮੈਂ ਕਾਫੀ ਨੂੰ ਮਿਲਦਾ, ਉਹ ਉਹਨਾਂ 'ਚ ਇੱਕ ਖਾਸੀਅਤ ਹੈ, ਉਹ ਸੱਚੇ ਬੰਦੇ ਨੇ ਔਰ ਦਲੇਰ ਨੇ।
ਤੇ ਜੇਕਰ ਗੱਲ ਕਰੀਏ ਤੁਹਾਡੀ ਸਟਰੈਂਥ ਦੀ, ਤਾਂ ਤੁਹਾਡੀ ਸਟਰੈਂਥ ਦਾ ਕੀ ਰਾਜ਼?
Will power, ਸਿਰਫ will power ਹੈ ਭਾਜੀ ਮੇਨ।
Will power. ਰਾਈਟ,
ਜਿਹੜੀ ਤੁਸੀਂ ਸਵੇਰੇ ਭੱਜਣਾ ਕੋਈ ਸੌਖਾ ਕੰਮ ਨਹੀਂ ਹੈ।
ਬਿਲਕੁਲ।
ਤੁਸੀਂ ਜਦ ਘੰਟਾ ਘੰਟਾ ਭੱਜਦੇ ਹੋ ਨਾ।